Bharatmala project ਦੇ ਤਹਿਤ ਜੋ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਮੁਆਵਜ਼ੇ ਤੇ ਹੋਰ ਕਈ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਲਗਾਤਾਰ ਇਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਹੁਣ ਜੰਮੂ ਕਟੜਾ ਐਕਸਪ੍ਰੈਸ ਨੂੰ ਜਾਮ ਵੀ ਕੀਤਾ ਗਿਆ ਹੈ। ਉਗਰਾਹਾਂ ਜਥੇਬੰਦੀ ਦੇ ਵੱਲੋਂ ਧਰਨਾ ਲਾਇਆ ਗਿਆ ਹੈ ਤੇ ਕਿਸਾਨ ਜਿਹੜੇ ਨੇ ਉਹ ਜ਼ਮੀਨ ਦੇ ਸਹੀ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਉਹ ਕਹਿ ਰਹੇ ਨੇ ਕਿ ਘੱਟ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਕਿਸੇ ਥਾਂ ਦੇ ਉੱਤੇ ਜ਼ਮੀਨ ਦਾ ਰੇਟ ਵੱਧ ਹੈ, ਕਿਤੇ ਥਾਂ ਅੱਗੇ ਕੁਝ ਦੂਰੀ ਦੇ ਉੱਤੇ ਜਾ ਕੇ ਜ਼ਮੀਨ ਦਾ ਰੇਟ ਕਾਫੀ ਘੱਟ ਹੈ। ਤਾਂ ਇਹ ਇਤਰਾਜ਼ ਜਿਹੜੇ ਨੇ ਕਿਸਾਨਾਂ ਵੱਲੋਂ ਲਗਾਤਾਰ ਚੁੱਕੇ ਜਾ ਰਹੇ ਸੀ ਤੇ ਸਾਡੇ ਪੱਤਰਕਾਰ ਵਿੱਕੀ ਭੁੱਲਰ ਇਸ ਵੇਲੇ ਲਾਈਵ ਜੁੜ ਗਏ ਨੇ। ਵਿੱਕੀ, ਕੀ ਕੁਝ ਤਸਵੀਰਾਂ ਨੇ ਇਸ ਵੇਲੇ, ਕੀ ਕੁਝ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ?
ਜੀ ਕੁਲਵਿੰਦਰ, ਦੱਸ ਦਈਏ ਕਿ ਪਿਛਲੇ ਲੰਮੇ ਸਮੇਂ ਤੋਂ bharatmala project ਨੂੰ ਲੈ ਕੇ ਜਿਹੜਾ ਕਿ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਆਪਾਂ ਤਸਵੀਰਾਂ ਮਲੇਰਕੋਟਲਾ ਦੀਆਂ ਦੇਖੀਆਂ ਸੀ, ਜਦੋਂ ਕਾਫੀ ਜਿਹੜੀ ਵੱਡੀ ਗਿਣਤੀ 'ਚ ਕਿਸਾਨ ਗਏ ਸੀ, ਜ਼ਖਮੀ ਹੋਏ ਸੀ, ਜਦੋਂ ਜ਼ਮੀਨ ਅਕਵਾਇਰ ਕਰ ਲਈ ਗਈ ਸੀ, ਘੱਟ ਪੈਸੇ ਦਿੱਤੇ। ਉਸ ਤੋਂ ਬਾਅਦ ਫਿਰ ਬਠਿੰਡਾ ਜ਼ਿਲ੍ਹੇ ਦੀਆਂ ਖਬਰਾਂ ਸਾਹਮਣੇ ਆਈਆਂ ਤੇ ਹੁਣ ਲਗਾਤਾਰ 3 ਦਿਨਾਂ ਤੋਂ ਹੁਣ ਸੰਗਰੂਰ ਦੇ ਝਨੇੜੀ ਪਿੰਡ ਦੇ ਵਿੱਚ ਜਿਹੜਾ bharatmala project ਦੇ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਲੰਘ ਰਿਹਾ, ਉਸ ਦੇ ਉੱਪਰ ਪੱਕਾ ਮੋਰਚਾ ਸ਼ੁਰੂ ਕਰ ਦਿੱਤਾ। ਮੈਂ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਹਮਣੇ ਜਿਹੜਾ ਇਹ ਰੋਡ ਹੈਗਾ, ਇਹ ਸਾਹਮਣੇ ਰੋਡ ਆ ਜਿਹੜਾ bharatmala project ਦਾ ਰੋਡ ਹੈਗਾ, ਜਿਹੜਾ ਕਿ ਜੰਮੂ ਕਟੜਾ ਐਕਸਪ੍ਰੈਸ ਵੇ ਆ, ਜਿਹੜਾ ਕਿ ਦਿੱਲੀ ਨੂੰ ਅੰਮ੍ਰਿਤਸਰ ਸਾਹਿਬ ਨਾਲ ਜੋੜਦਾ ਹੈਗਾ ਤੇ ਉਸਦੇ ਐਨ ਦੂਜੇ ਪਾਸੇ ਇਹ ਰੋਡ ਨੂੰ ਬਲੌਕ ਕਰਕੇ ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਜਿਹੜਾ ਜਾਮ ਕੀਤਾ ਗਿਆ। ਵੱਡੀ ਗਿਣਤੀ 'ਚ ਕਿਸਾਨ ਬੀਬੀਆਂ ਨੇ, ਜਿਹੜੀਆਂ ਕਿਸਾਨ ਨੇ ਇੱਥੇ ਜਿਹੜੇ ਮੌਜੂਦ ਨੇ, ਕਿਉਂਕਿ ਜਿਹੜਾ ਇਹ ਰੋਡ ਹੈਗਾ, ਮੈਂ ਤੁਹਾਨੂੰ ਸਮਝਾ ਦੇਵਾਂ ਕਿ ਕੁਲਵਿੰਦਰ ਕਿ ਇਹ ਜਿਹੜਾ ਕੱਟਰ ਹੁੰਦੇ ਨੇ ਰੋਡ ਦੇ ਉੱਪਰ, ਜਿੱਥੋਂ ਤੁਸੀਂ ਇੱਕ ਐਂਟਰੀ ਪੁਆਇੰਟ ਚਾੜਦੇ ਹੋ, ਕਿਉਂਕਿ ਜੇ ਅਗਰ ਤੁਸੀਂ ਜੰਮੂ ਨੂੰ ਜਾਣਾ ਹੈਗਾ ਜਾਂ ਅੱਗੇ ਜਾਣਾ ਹੈਗਾ ਤਾਂ ਤੁਹਾਨੂੰ ਸੰਗਰੂਰ ਦੇ ਵਿੱਚ ਇੱਕ ਜਗ੍ਹਾ ਤੋਂ ਹੀ ਚੜ੍ਹਨ ਦੀ ਜਿਹੜੀ ਅਨੁਮਤੀ ਹੈ, ਜਿਸ ਪੁਆਇੰਟ ਦੇ ਉੱਪਰ ਆਪਾਂ ਖੜੇ ਆਂਗੇ। ਇੱਥੋਂ ਜਦੋਂ ਲੋਕ ਇਸ ਰੋਡ ਦੇ ਉੱਪਰ ਆ ਕੇ ਤੇ ਚੜ੍ਹਦੇ ਤਾਂ ਅੱਗੇ ਸਾਹਮਣੇ ਤੁਹਾਨੂੰ ਇਹ ਟੋਲ ਪਲਾਜ਼ਾ ਲੱਗਿਆ ਹੋਇਆ ਜਿਹੜਾ ਨਜ਼ਰ ਆ ਰਿਹਾ ਹੈਗਾ। ਟੋਲ ਪਲਾਜ਼ਾ ਦੇ ਬਿਲਕੁਲ ਵਿਚਕਾਰ ਤੁਹਾਨੂੰ ਇਹ ਜਿਹੜੀ ਸਰੋਂ ਬੀਜੀ ਹੋਈ ਨਜ਼ਰ ਆ ਰਹੀ ਹੈ, ਇਸੇ ਜ਼ਮੀਨ ਦਾ ਜਿਹੜਾ ਰੇੜਕਾ ਬਣਿਆ ਹੋਇਆ ਹੈਗਾ। ਤੇ ਅੱਗੇ ਇਸ ਤੋਂ ਬਾਅਦ ਐਂਟਰੀ ਹੈ ਜਿਹੜੀ ਇਸ ਰੋਡ ਦੀ bharatmala project ਦੇ ਉੱਪਰ ਹੁੰਦੀ ਆ ਕਿ ਅਗਰ ਤੁਸੀਂ ਚੰਡੀਗੜ੍ਹ ਤੋਂ ਬਠਿੰਡਾ ਜਾਂਦੇ ਹੋ, ਉਸ ਰੋਡ ਦੇ ਉੱਪਰੋਂ ਤੁਸੀਂ ਇਸ ਹਾਈਵੇ ਦੇ ਉੱਪਰ ਚੜ੍ਹਨਾ ਹੈਗਾ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਉੱਪਰ, ਤਾਂ ਤੁਹਾਨੂੰ ਇਸ ਰੋਡ ਦੇ ਉੱਪਰ ਲੰਘਣਾ ਪਏਗਾ। ਪਰ ਲੇਕਿਨ ਇਸ ਜਗ੍ਹਾ ਦੇ ਉੱਪਰ ਕਿਸਾਨ ਵੱਲੋਂ ਆਪਣੀ ਜਿਹੜੀ ਫਸਲ ਆ ਜਿਹੜੀ ਬੀਜੀ ਗਈ ਆ। ਕਾਰਨ ਇਹ ਹੈ ਕਿ ਜਦੋਂ 2020 ਦੇ ਵਿੱਚ ਜ਼ਮੀਨ ਐਕਵਾਇਰ ਕਰੀ ਗਈ ਸੀ ਤਾਂ ਉਸ ਸਮੇਂ ਜਿਹੜੀ ਜ਼ਮੀਨ ਐਕਵਾਇਰ ਕਰਕੇ ਕਿਸਾਨਾਂ ਨੂੰ ਪੈਸੇ ਸੀ ਜਿਹੜੇ ਉਹ ਦੇ ਦਿੱਤੇ ਗਏ ਸੀ, ਪਰ ਲੇਕਿਨ ਜਿਹੜੇ ਇਹ ਨੰਬਰ ਨੇ, ਖੇਤ ਦਾ ਜਿਹੜਾ ਨੰਬਰ ਆ, ਜਿਹੜਾ ਜ਼ਮੀਨ ਦਾ ਰਕਬਾ ਨੰਬਰ ਹੁੰਦਾ, ਇਸ ਨੰਬਰ ਨੂੰ ਛੱਡ ਦਿੱਤਾ ਗਿਆ, ਜਾਣੀ ਕਿ ਇਸ ਦੇ ਪੈਸੇ ਕਿਸਾਨਾਂ ਦੇ ਖਾਤੇ ਦੇ ਵਿੱਚ ਨਹੀਂ ਪਏ। ਜਿਸ ਤੋਂ ਬਾਅਦ ਇਹ ਜਿਹੜੇ ਕਈ ਪਰਿਵਾਰਾਂ ਦੀ ਜ਼ਮੀਨ ਆ ਜਿਹੜੀ ਹਿੱਸੇ ਵਹਿੰਦੀ ਆਉਂਦੀ ਆ, ਉਹਨਾਂ ਨੇ ਇਸ ਦੇ ਵਿੱਚ ਦੁਬਾਰਾ ਤੋਂ ਫਸਲ ਬੀਜੀ। ਤਾਂ ਹੁਣ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਇੱਥੇ ਜਿਹੜਾ ਮੋਰਚਾ ਲਾ ਲਿਆ ਗਿਆ, ਆਸ-ਪਾਸ ਦੀ ਜ਼ਮੀਨ ਐਕਵਾਇਰ ਕਰੀ ਹੋਈ ਆ। ਪਰ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ 2 ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਨਾਂ ਮਾਲਕਾਂ ਦੇ ਖਾਤੇ ਦੇ ਵਿੱਚ 64 ਲੱਖ ਰੁਪਏ ਦੇ ਹਿਸਾਬ ਦੇ ਨਾਲ, ਕਰੀਬ 64 ਲੱਖ ਰੁਪਏ ਹਿਸਾਬ ਦੇ ਕਿੱਲੇ ਏਕੜ ਦੇ ਹਿਸਾਬ ਦੇ ਨਾਲ ਪੈਸੇ ਨੇ ਜਿਹੜੇ ਉਹ ਪਾ ਦਿੱਤੇ। ਪਰ ਕਿਸਾਨ ਕਹਿ ਰਹੇ ਕਿ ਜਦੋਂ ਲਗਭਗ 3 ਸਾਲ ਪਹਿਲਾਂ ਜ਼ਮੀਨ ਐਕਵਾਇਰ ਕਰੀ ਸੀ ਉਦੋਂ ਰੇਟ ਹੋਰ ਸੀ, ਅੱਜ ਰੇਟ ਇਸ ਜ਼ਮੀਨ ਦੇ ਆਸ-ਪਾਸ ਡਬਲ ਹੋ ਚੁੱਕੇ ਨੇ। ਅੱਜ ਜਿਹੜਾ 30 ਤੋਂ 35 ਲੱਖ ਨੂੰ ਵਿੱਘਾ ਵਿਕ ਰਿਹਾ ਇਸ ਪ੍ਰਾਈਵੇਟ ਤੌਰ ਦੇ ਉੱਪਰ, ਅਸੀਂ ਉਸ ਹਿਸਾਬ ਦੇ ਨਾਲ ਪੈਸੇ ਲੈਣੇ ਨੇ। ਗੱਲਬਾਤ ਵੀ ਕਰਾਂਗੇ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋਗੇ, ਹੁਣ ਤੁਸੀਂ ਪੱਕਾ ਮੋਰਚਾ ਲਾ ਲਿਆ ਰੋਡ ਦੇ ਉੱਪਰ, ਇਹ ਜਿਹੜੀ ਜ਼ਮੀਨ ਦਾ ਰੇੜਕਾ ਬਣਿਆ ਹੋਇਆ ਹੈਗਾ, ਪ੍ਰਸ਼ਾਸਨ ਨੇ ਪੈਸੇ ਵੀ ਪਾ ਦਿੱਤੇ ਨੇ, ਪੈਸੇ ਪਾਉਣ ਦੇ ਬਾਵਜੂਦ ਵੀ ਕਿਉਂ ਨਹੀਂ ਜ਼ਮੀਨ ਐਕਵਾਇਰ?
ਪੈਸੇ ਉਹਨਾਂ ਨੇ ਘੱਟ ਪਾਏ ਨੇ, ਪੈਸੇ ਪਿਛਲੇ ਰੇਟ ਦੇ ਹਿਸਾਬ ਨਾਲ ਪਾਤੇ, ਜਿਹੜੇ ਅੱਜ ਤੋਂ 3 ਸਾਲ ਪਹਿਲਾਂ ਲੋਕਾਂ ਨੂੰ ਪੈਸੇ ਪਾਏ ਨੇ, ਉਹੀ ਰੇਟ ਇਹਨਾਂ ਨੇ ਹੁਣ ਪਾਇਆ ਹੈਗਾ। ਇਹ ਮਤਲਬ ਇਹਨਾਂ ਦੀ ਗਲਤੀ ਕਰਕੇ ਇਹ ਸਾਰਾ ਕੁਝ ਹੋਇਆਗਾ, ਇਹ ਮਿਸਟੇਕ ਇਹਨਾਂ ਤੋਂ ਰਹੀ ਹੈਗੀ। ਉਹਦਾ ਹਰਜਾਨਾ ਸਾਨੂੰ ਕਿਸਾਨਾਂ ਨੂੰ ਪਾਉਣਾ ਚਾਹੁੰਦੇ ਨੇਗੇ। ਭਲਾ ਸਾਡਾ ਕੀ ਕਸੂਰ ਹੈ? ਸਾਨੂੰ ਉਦੋਂ ਪੈਸੇ ਪਾਉਂਦੇ ਇਸੇ ਰੇਟ ਦੇ ਵਿੱਚ, ਅਸੀਂ ਜ਼ਮੀਨ ਛੱਡਤੀ ਸੀਗੀ ਉਦੋਂ ਵੀ। ਇਹ ਤਾਂ 1.5 ਸਾਲ ਪਿੱਛੋਂ ਜ਼ਮੀਨ ਅਸੀਂ ਨੇ ਐਕਵਾਇਰ ਕਰੀ, ਦੁਬਾਰੋਂ ਵਾਹੀ ਹੈਗੀ, ਕਬਜ਼ਾ ਲਿਆ, ਜਦੋਂ ਇਹਨਾਂ ਨੇ ਪੈਸੇ ਨਾ ਪਾਏ। ਅਸੀਂ ਤਾਂ ਉਡੀਕਦੇ ਰਹੇ ਵੀ ਪੈਸੇ ਅੱਜ ਪੈਣਗੇ, ਕੱਲ ਪੈਣਗੇ, ਪਰ ਹੁਣ ਜਿਹੜੇ ਜ਼ਮੀਨਾਂ ਦੇ ਰੇਟ ਨੇ ਦੁੱਗਣੇ ਹੋ ਚੁੱਕੇ ਨੇਗੇ।
ਜਾਣੀ ਕਿ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਜਿਹੜੀ ਸਹਿਮਤੀ ਨਾਲ ਜ਼ਮੀਨ ਦੇ ਦਿੱਤੀ ਗਈ ਸੀ?
ਬਿਲਕੁਲ ਸਹਿਮਤੀ ਨਾਲ ਜ਼ਮੀਨ ਦੇਤੀ। ਇਸੇ ਕਿਸਾਨ ਦੀ ਜ਼ਮੀਨ ਹੋਰ ਵੀ ਆਈ ਹੈ, ਜਿਹੜਾ ਟੋਲ ਪਲਾਜ਼ਾ ਲੱਗਿਆ ਹੋਇਆ ਉਹ ਇਸੇ ਕਿਸਾਨ ਦੀ ਜ਼ਮੀਨ ਦੇ ਵਿੱਚ ਲੱਗਿਆ ਹੋਇਆ, ਉਹਦੇ ਪੈਸੇ ਪਾ ਤੇ ਜ਼ਮੀਨ ਛੱਡਤੀ। ਇਸ ਕਰਕੇ ਜਿਹੜਾ ਉਹ ਗੋਲ ਚੱਕਰ ਬਣਿਆ ਉਧਰਲੇ ਪਾਸੇ ਪਿੱਛੇ ਚੜ੍ਹਾਈ ਬਣੀ ਜਦੋਂ ਪਟਿਆਲੇ ਵਾਲੇ ਸਾਈਡ ਤੋਂ ਆਉਂਦੇ ਆ, ਉਹ ਵੀ ਇਹਨਾਂ ਦੀ ਜ਼ਮੀਨ 'ਚ ਬਣਿਆ ਹੋਇਆ, ਉਹ ਵੀ ਛੱਡਤੀ। ਉਹ ਉੱਥੇ ਵੀ 13 ਵਿਸਵੇ ਦੇ ਹਜੇ ਪੈਸੇ ਰਹਿੰਦੇ ਨੇ, ਉਹ ਨਹੀਂ ਦਿੱਤੇ।
ਹੁਣ ਪੈਸੇ ਤਾਂ ਹੁਣ ਪਤਾ ਲੱਗਿਆ ਕਿ 2 ਦਿਨ ਪਹਿਲਾਂ ਪੈਸੇ ਇਹਨਾਂ ਦੇ ਖਾਤੇ 'ਚ ਪਾਤੇ ਕਿਸਾਨਾਂ ਦੇ।
ਬਿਲਕੁਲ 2 ਦਿਨ ਪਹਿਲਾਂ ਪੈਸੇ ਪਾ ਕੇ ਹੁਣ ਸਾਨੂੰ ਕਹਿੰਦੇ ਨੇ ਵੀ ਤੁਸੀਂ ਕਬਜ਼ਾ ਛੱਡ ਦਿਓ ਜੀ। ਅਸੀਂ ਕਿਹਾ ਵੀ ਹੁਣ ਅਸੀਂ ਉਹ ਰੇਟ ਤੇ ਕਿਵੇਂ ਛੱਡੀਏ, ਇਹ ਰੇਟ ਤੇ ਸਾਨੂੰ ਜ਼ਮੀਨ ਲੈ ਕੇ ਦਿਖਾਓ ਕਿਹੜੇ ਰੇਟ ਤੇ ਬਣਿਓ, ਰੇਟ ਤਾਂ ਦੁੱਗਣੇ ਹੋ ਗਏ। ਸਾਡੀ ਮੰਗ ਇਹ ਆ ਵੀ ਇਹਦੇ ਪੈਸੇ ਜਿਹੜੇ ਘੱਟ ਨੇ ਪੈਸੇ ਪੂਰੇ ਪਾਓ। ਤੇ ਦੂਜੀ ਗੱਲ, ਇਹਨੂੰ
ਹੁਣ ਕਿੰਨੇ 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 ਪੈਸੇ ਮੰਗ ਰਹੇ ਹੋ ਤੁਸੀਂ ਹੁਣ?
ਅਸੀਂ ਤਾਂ ਦੁੱਗਣੇ ਨੇਗੇ ਜੀ, ਇਹਦਾ ਦੁੱਗਣਾ ਬਣਦਾ ਹੁਣ ਰੇਟ ਦਾ, ਡਬਲ ਰੇਟ ਹੋ ਗਏ। ਦੂਜਾ ਇਹ ਖੇਤਾਂ ਨੂੰ ਰਸਤਾ ਨਹੀਂ ਲਾਇਆ ਹੈਗਾ। ਆਹ ਜਿਹੜੇ ਇੱਧਰ 4 ਕਿਸਾਨ ਨੇ, ਇਹਨਾਂ 4 ਕਿਸਾਨਾਂ ਦੀ ਜ਼ਮੀਨ ਹੋਰ ਰਹਿੰਦੀ ਹੈ, ਉਹਨੂੰ ਰਸਤਾ ਨਹੀਂ ਹੈ, ਕਿੱਥੋਂ ਦੀ ਆਉਣਗੇ ਲੋਕ ਭਲਾ ਉਹ? ਇਹ ਮਿਸਟੇਕ ਮਤਲਬ ਰੋਡ ਮਹਿਕਮੇ ਵੱਲੋਂ ਹੋਈ ਹੈ ਤੇ ਉਹਦਾ ਠੋਲਾ ਸਾਡੇ ਤੇ ਭੰਨਿਆ ਜਾ ਰਿਹਾ। ਅਸੀਂ ਇਹ ਸਰਕਾਰ ਨੂੰ ਤੇ ਇੱਥੇ ਡੀਸੀ ਸਾਹਿਬ ਨੂੰ ਕਹਿੰਦੇ ਆਂਗੇ ਵੀ ਜਿਹੜੇ ਅਧਿਕਾਰੀਆਂ ਨੇ ਇਹ ਨਲਾਇਕੀ ਕੀਤੀ ਹੈਗੀ ਉਹਨਾਂ ਤੇ ਕਾਰਵਾਈ ਕਰੋ ਤੇ ਸਾਡੇ ਜਿਹੜਾ ਮੰਨ ਲਓ ਨੁਕਸਾਨ ਹੋਇਆ ਉਹਦੀ ਭਰਪਾਈ ਕਰਕੇ ਤੇ ਤੁਸੀਂ ਰੋਡਾਂ ਦਾ ਚਲਾਓ, ਸਾਨੂੰ ਕੋਈ ਦਿੱਕਤ ਨਹੀਂ।
ਬਾਈ ਜੀ, ਜ਼ਮੀਨ ਤੁਹਾਡੀ ਹੈ ਇਹ?
ਹਾਂਜੀ ਸਰ।
ਅੱਛਾ, ਕੀ ਰੌਲਾ, ਕਦੋਂ ਤੁਸੀਂ ਦੁਬਾਰਾ ਵਾਹੀ ਫਿਰ ਇਹ?
ਅਸੀਂ ਨੇ 1.5 ਸਾਲ ਬਾਅਦ ਵਾਹੀ ਹੈ ਜੀ ਇਹ। ਪਹਿਲਾਂ ਇਹਨਾਂ ਨੇ ਕੀ ਕਰਿਆ, ਇਹਨਾਂ ਨੇ ਆਪਣੀ ਜ਼ਮੀਨ ਤੇ ਜਿਹੜੀ ਐਕਵਾਇਰ ਕਰ ਲਈ ਤੀ ਸਾਰੀ, ਤੇ ਅੱਧੀ ਤੇ ਇਹਨਾਂ ਨੇ ਪੈਸੇ ਪਾਤੇ, ਤੇ ਜ਼ਮੀਨ ਅਸੀਂ ਨੇ ਮਤਲਬ ਕਿ ਪਹਿਲਾਂ ਇਹਨਾਂ ਨੂੰ ਕਹਿਤਾ ਸੀਗਾ ਵੀ ਜ਼ਮੀਨ ਸਾਡੀ ਵੱਧ ਐਕਵਾਇਰ ਹੋਈ ਹੈਗੀ। ਇਹ ਕਹਿੰਦੇ ਕੋਈ ਨਹੀਂ, ਤੁਹਾਨੂੰ ਦੱਸ ਦਾਂਗੇ, ਵੱਧ ਐਕਵਾਇਰ ਕੋਈ ਨਹੀਂ ਹੋਈ ਹੈਗੀ। ਸਾਨੂੰ ਬਾਅਦ ਚ ਪਤਾ ਲੱਗ ਗਿਆ ਵੀ ਵੱਧ ਐਕਵਾਇਰ ਹੋਈ ਆ। ਫਿਰ ਇਹ ਬਾਅਦ ਚ ਕਹਿਣ ਲੱਗੇ ਮਿਸ ਹੋ ਗਿਆ ਨੰਬਰ ਸਾਤੋਂ, ਇਹਨਾਂ ਦੀ ਗਲਤੀ ਹੋਈ ਆ।
ਇਹਨਾਂ ਨੇ ਜਿੰਨੀ ਜ਼ਮੀਨ ਦੇ ਤੁਹਾਨੂੰ ਪੈਸੇ ਦਿੱਤੇ ਸੀ ਉਸ ਤੋਂ ਜ਼ਿਆਦਾ ਜ਼ਮੀਨ ਐਕਵਾਇਰ ਕਰ ਲਈ।
ਐਕਵਾਇਰ ਕਰ ਲਈ, ਹਾਂਜੀ। ਉਸਦੇ ਇਹਨਾਂ ਨੇ ਮਿਸ ਕਰਤਾ, ਇਹਨਾਂ ਦੀ ਗਲਤੀ ਕਰਕੇ, ਸਾਡੀ ਕੋਈ ਗਲਤੀ ਨਹੀਂ ਤੇ ਇਹਨਾਂ ਤੋਂ ਮਿਸ ਹੋਇਆ। ਅੱਜ 32 ਮਹੀਨਿਆਂ ਬਾਅਦ ਉਹੀ ਰੇਟ ਤੇ ਇਹਨਾਂ ਨੇ ਪੈਸੇ ਸਾਨੂੰ ਪਾਤੇ। ਅੱਜ ਦੇਖਿਆ ਜਾਵੇ ਇੱਥੇ ਦੁੱਗਣਾ ਰੇਟ ਹੋ ਗਿਆ ਜ਼ਮੀਨਾਂ ਦਾ, ਉਦੋਂ 30 ਲੱਖ ਦੀ ਅੱਜ 60 ਲੱਖ ਹੋ ਗਿਆ ਗਾ ਕਿੱਲੇ ਦਾ ਜੀ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਅੱਜ ਦਾ ਰੇਟ ਪਾਇਆ ਜਾਵੇ ਸਾਨੂੰ। ਇੱਕ ਇਹਨਾਂ ਨੇ ਹੋਰ ਕੀ, ਸਾਨੂੰ ਜ਼ਮੀਨ ਦੇ ਰਸਤੇ ਤੇ ਉਹ ਵਿੱਚ ਲੈ ਲਏ ਰੋਡ ਦੇ ਸਾਰੇ, ਉਹ ਸਾਨੂੰ ਰਸਤਾ ਨਹੀਂ ਲਾਇਆ ਹੈਗਾ ਹੁਣ ਤੱਕ ਨਹੀਂ। 1.5 ਸਾਲ ਹੋ ਗਏ ਸਾਨੂੰ ਰਸਤਾ ਨਹੀਂ ਲਾਇਆ।
ਕਿੰਨੇ ਪਰਿਵਾਰਾਂ ਦੀ ਜ਼ਮੀਨ ਹੈ ਤੁਹਾਡੀ?
ਅਸੀਂ 7 ਪਰਿਵਾਰ ਆ ਜੀ ਅਸੀਂ, ਹਾਂਜੀ, 7 ਪਰਿਵਾਰ ਜੀ।
ਅੱਛਾ ਪ੍ਰਧਾਨ ਜੀ, ਹੁਣ ਫਿਰ ਧਰਨਾ ਖਤਮ ਕਰ ਰਹੇ ਹੋ ਜਾਂ ਫਿਰ ਹੁਣ ਰੈਗੂਲਰ ਪੱਕਾ ਚੱਲੇਗਾ ਹੁਣ ਇਹ?
ਨਾ ਨਾ, ਧਰਨਾ ਖਤਮ ਤਾਂ ਹੋਊਗਾ ਇਹ ਜਦੋਂ ਸਾਰੀ ਭਰਵਾਈ ਹੋ ਗਈ, ਰਸਤਾ ਨਿਕਲ ਗਿਆ, ਪੈਸੇ ਦੇ ਦਿੱਤੇ, ਬੋਰ ਦੇ ਪੈਸੇ ਦੇ ਦਿੱਤੇ। ਬਹੁਤ ਵੱਡੀ ਨਲਾਇਕੀ ਆ ਜਦੋਂ ਬੋਰ ਦੇ ਪੈਸਿਆਂ ਨੂੰ ਕਿਹਾ, ਜਿਹੜਾ ਪਹਿਲਾਂ ਐਸਡੀਐਮ ਬਦਲ ਕੇ ਗਿਆ, ਉਹ ਇਹਨਾਂ ਨੂੰ ਕਹਿੰਦਾ ਟੂਲ ਪਲਾਜ਼ਾ ਪੱਟ ਕੇ ਦੇਖਣਾ ਪਊਗਾ।
ਅਸੀਂ ਕਿਹਾ ਵੀ ਟੂਲ ਪਲਾਜ਼ਾ ਪੱਟ ਕੇ ਦੇਖੋ, ਜੇ ਬੋਰ ਨਾ ਹੋਇਆ 4 ਵਿੱਘਿਆਂ ਦੇ ਪੈਸੇ ਵੀ ਛੱਡਾਂਗੇ। ਇੰਨੀ ਨਲਾਇਕੀ ਹੈ ਇੱਥੇ ਦੇ ਅਫਸਰਾਂ ਦੀ, ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਜਾਣੀ ਕਿ ਗੱਲ ਸੁਣਨੀ ਚਾਹੀਦੀ ਆ, ਸੈਂਟਰ ਦਾ ਮਹਿਕਮਾ ਹੈ ਤੇ ਕਿਸਾਨਾਂ ਨੂੰ ਲੱਤੜ ਕੇ ਕਿਉਂ ਲੰਘਦਾ? ਪੂਰੇ ਪੈਸੇ ਦੇਣ, ਅਸੀਂ ਪੈਸੇ ਅੱਜ ਦੇ ਰੇਟ ਦੇ ਮੰਗਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਤਾਂ ਜ਼ਮੀਨ ਦੇਣੀ ਨਹੀਂ, ਰੋਡ ਆਪਦਾ ਕਿਤੋਂ ਦੀ ਹੋਰ ਕੱਢੋ, ਇਹ ਗੱਲ ਨਹੀਂ ਹੈ। ਅਸੀਂ ਕਹਿੰਦੇ ਵੀ ਅੱਜ ਦੇ ਰੇਟ ਦੇ ਪੈਸੇ ਦਿਓ, ਜਿੰਨੀ ਜ਼ਮੀਨ ਕਿਸਾਨ ਤੁਹਾਨੂੰ ਦੇਊਗਾ ਉਨੀ ਜ਼ਮੀਨ ਕਿਤੇ ਪਰਾਂ ਲੈ ਮਤਲਬ ਲੈ ਸਕੇ। ਅਸੀਂ ਇਹ ਵੀ ਕਹਿ ਦਿੱਤਾ ਵੀ 4 ਵਿੱਘੇ ਜ਼ਮੀਨ ਪਰ ਸੁਨਾਮ ਰੋਡ ਹੈ, ਨਾਲੇ ਉਹ ਸਿੰਗਲ ਰੋਡ ਹੈ ਇਦੋਂ ਵੀ ਉਹ ਤੇ ਲੈ ਕੇ ਦੇ ਦਿਓ। ਅਸੀਂ ਤਾਂ ਇਸ ਗੱਲ ਨੂੰ ਵੀ ਰਾਜੀ ਹਾਂ, ਪਰ ਉਹ ਗੱਲ ਨਹੀਂ ਕਰਦੇ। ਇਹ 7 ਪਰਿਵਾਰਾਂ ਤੋਂ ਬਿਨਾਂ ਹੋਰ ਪਰਿਵਾਰਾਂ ਨੂੰ ਵੀ ਉਹ ਰਸਤਾ ਲੱਗਦਾ। ਜਿਹੜੀ ਪਹੀ ਬੱਚੇ ਦੇ ਰੋਡ ਦੇ ਵਿੱਚ ਆ ਗਈ, ਉਹ ਪਹੀ ਰੋਡ ਤੋਂ ਆਉਂਦੀ ਸੀ, ਉਹਦਾ ਹਜੇ ਕਹਿੰਦੇ ਨੋਟੀਫਿਕੇਸ਼ਨ ਜਾਰੀ ਕਰਤਾ। ਇਹ ਰੋਡ ਬਣਾ ਕੇ ਕਿਹੜਾ ਬਾਗੇ ਇਹਨਾਂ ਦਾ ਕੀ ਫੜ ਲਾਂਗੇ ਜੀ? ਕਿੱਥੋਂ ਮਿਲਣਗੇ ਸਾਨੂੰ ਇਹ? ਕਿਹੜਾ ਅਫਸਰ ਸਾਡੀ ਗੱਲ ਸੁਣੂਗਾ? ਜਦੋਂ ਹਜੇ ਨਹੀਂ ਸੁਣਦਾ ਕੋਈ, ਫੇਰ ਨਹੀਂ ਸੁਣਨੀ ਕਿਸੇ ਨੂੰ। ਰਸਤਾ ਲਾ ਕੇ ਦੇਣ, ਰਸਤੇ ਦੀ ਜ਼ਮੀਨ ਖਰੀਦ ਕੇ ਦੇਣ, ਫੇਰ ਧਰਨਾ ਚੱਕਾਂਗੇ। ਉਹਨਾਂ ਤੱਕ ਨਹੀਂ ਇਹ ਗੱਲ ਹੁੰਦੀ, ਪੈਸੇ ਦੁੱਗਣੇ ਦੇਣ ਇਸ ਦੇ।
ਬਿਲਕੁਲ ਸਾਫ਼ ਤੌਰ ਤੇ ਕੁਲਵਿੰਦਰ, ਉਹ ਕਹਿ ਰਹੇ ਨੇ ਕਿ ਜਿਸ ਰੇਟ ਪਹਿਲਾਂ ਜ਼ਮੀਨ ਦਿੱਤੀ ਗਈ ਸੀ, ਜ਼ਮੀਨ ਦੇ ਰੇਟ ਆਸ-ਪਾਸ ਜ਼ਿਆਦਾ ਵੱਧ ਚੁੱਕੇ ਨੇ। ਜਾਂ ਤਾਂ ਸਿੱਧੇ ਤੌਰ ਤੇ ਉਹ ਕਹਿ ਰਹੇ ਨੇ ਕਿ ਜ਼ਮੀਨ ਦੇਣ ਨੂੰ ਤਿਆਰ ਆ, ਪਰ ਹਾਈਵੇ ਦੇ ਕਿਨਾਰੇ ਸਾਨੂੰ ਜਿਹੜੀ ਇਹ ਜ਼ਮੀਨ, ਜਿੰਨੀ ਜ਼ਮੀਨ ਇੱਥੇ ਇਹ ਰੋਡ ਦੇ ਵਿੱਚ ਆਉਂਦੀ ਹੈ, ਉਨੀ ਜ਼ਮੀਨ ਲੈ ਕੇ ਦੇ ਦੇਣ ਅਤੇ ਦੂਸਰੇ ਖੇਤਾਂ ਨੂੰ ਰਸਤਾ ਦੇ ਦੇਣ ਆਉਣ ਜਾਣ ਦੇ ਲਈ, ਜਿਹੜਾ ਕਿਉਂਕਿ ਖੇਤਾਂ ਦੇ ਵਿੱਚ ਕਿਸਾਨਾਂ ਨੇ ਜਾਣਾ ਹੈਗਾ। ਤਾਂ ਕਈ ਮੰਗਾਂ ਲੋਕ ਉਸ ਤੋਂ ਬਾਅਦ ਅਸੀਂ ਧਰਨਾ ਸਮਾਪਤ ਕਰ ਦਾਂਗੇ। ਅਸੀਂ ਇਹ ਨਹੀਂ ਵਿਰੋਧ ਨਹੀਂ ਕਰ ਰਹੇ ਕਿ ਅਸੀਂ ਰੋਡ ਨੂੰ ਜਗ੍ਹਾ ਨਹੀਂ ਦੇਣੀ, ਪਰ ਲੇਕਿਨ ਗਲਤੀ ਰੋਡ ਮਹਿਕਮੇ ਦੀ ਨਲਾਇਕੀ ਦੇ ਚੱਲਦੇ ਜਿਹੜਾ ਇਸ ਰਕਬੇ ਦੇ ਨੰਬਰ ਨਹੀਂ ਜਿਹੜੇ ਪਾਏ ਗਏ, ਇਸ ਕਰਕੇ ਉਹਨਾਂ ਨੂੰ ਪੈਸਾ ਨਹੀਂ ਪਾਇਆ ਗਿਆ। ਤਾਂ ਹੁਣ 64 ਲੱਖ ਰੁਪਏ ਦੇ ਹਿਸਾਬ ਦੇ ਨਾਲ ਜਿਹੜਾ 65 ਲੱਖ ਦੇ ਹਿਸਾਬ ਦੇ ਨਾਲ ਪੈਸਾ ਪਾਇਆ ਗਿਆ। ਉਹ ਕਹਿੰਦੇ ਕਿ ਹੁਣ ਜ਼ਮੀਨ ਜੇ ਅਗਰ ਇਸ ਰੋਡ ਦੇ ਆਸ-ਪਾਸ ਹੁਣ ਮਹਿੰਗੀਆਂ ਹੋ ਚੁੱਕੀਆਂ ਨੇ, ਜੇ ਅਗਰ ਕਿਸਾਨ ਲੈਂਦਾ ਤਾਂ 30 ਤੋਂ 35 ਲੱਖ ਨੂੰ ਜਿਹੜਾ ਇੱਕ ਵਿੱਘਾ ਜ਼ਮੀਨ ਮਿਲਦੀ ਹੈ, ਜਦਕਿ ਇਹ ਸਿਰਫ ਏਕੜ ਦਾ ਰੇਟ ਜਿਹੜਾ 64-65 ਲੱਖ ਰੁਪਏ ਨੂੰ ਜਿਹੜਾ ਦਿੱਤਾ ਗਿਆ।